ਜ਼ਮੀਨ ਦੇ ਇੱਕ ਛੋਟੇ ਜਿਹੇ ਟੁਕੜੇ ਨੇ ਇੱਕ ਵਾਰ ਫਿਰ ਇੱਕ ਘਰ ਉਜਾੜ ਕੇ ਰੱਖ ਦਿੱਤਾ ਹੈ। 16 ਮਰਲੇ ਦੇ ਪਲਾਟ ਨੇ ਇੱਕ ਘਰ ਦਾ ਚਿਰਾਗ ਬੁਝਾ ਦਿੱਤਾ ਹੈ। ਦੱਸ ਦਈਏ ਕਿ ਬੀਤੀ ਰਾਤ ਇੱਕ ਅਜਿਹਾ ਝਗੜਾ ਸਾਹਮਣੇ ਆ ਗਿਆ, ਉਹ ਵੀ ਸਿਰਫ 16 ਮਰਲੇ ਦੇ ਪਲਾਟ ਨੂੰ ਲੈ ਕੇ, ਜਿੱਥੇ ਸ਼ਰੇਆਮ ਗੋਲੀਆਂ ਚੱਲ ਗਈਆਂ ਤੇ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਪੂਰਾ ਮਾਮਲਾ ਪਟਿਆਲਾ ਦੇ ਅਧੀਨ ਪੈਂਦਾ ਪਿੰਡ ਛਾਪਾ ਰਾਮ ਸਿੰਘ ਦਾ ਹੈ, ਜਿੱਥੇ ਬੀਤੀ ਰਾਤ 16 ਮਰਲੇ ਦੇ ਪਲਾਟ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ ਅਤੇ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚੋਂ ਇੱਕ ਧਿਰ ਦਾ ਨੌਜਵਾਨ ਹਰਪ੍ਰੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈ, ਉਹ ਤੁਸੀਂ ਆਪ ਹੀ ਸੁਣ ਲਵੋ।
ਇਹ ਕੱਲ੍ਹ ਨਾ ਪਿੰਡ ਛਾਪਾ ਰਾਮ ਸਿੰਘ ਦੇ ਲਾਗੇ ਪੈਂਦਾ ਲਾਲਕਾ ਨਗਰ, ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਸੀਗਾ ਤੇ ਉਸ ਪਲਾਟ ਤੇ ਝਗੜੇ ਨੂੰ ਲੈ ਕੇ ਇਹਦਾ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ। ਉਹ ਇੱਥੋਂ ਕੰਪਰੋਮਾਈਜ਼ ਦੇ ਵਿਆਹ ਤੇ ਬਾਅਦ ਚ ਮਾਨੀ ਉੱਥੇ ਮਾਮੂਲੀ ਤੂਤ ਮੈਮਾ ਹੋ ਗਈ ਆ, ਉਹਦੇ ਵਿੱਚ ਹੀ ਇੱਥੇ ਗੋਲੀ ਚੱਲੀ ਆ। ਗੋਲੀ ਚੱਲਣ ਤੇ ਇੱਕ ਬੰਦੇ ਦੀ ਮੌਤ ਹੋ ਗਈ ਆ।
ਸਰ, ਜਿਹਦੀ ਮੌਤ ਹੋਈ ਉਹਦਾ ਨਾਮ ਕੀ ਸੀ?
ਉਹਦਾ ਨਾਮ ਹਰਪ੍ਰੀਤ ਸਿੰਘ ਆ ਜੀ, ਹਰਪ੍ਰੀਤ ਸਿੰਘ ਲੱਲੋ, ਕਰੀਬ ਉਹਦੀ ਉਮਰ 35 ਸਾਲ ਆ ਜੀ।
ਹਾਂਜੀ, ਕਿੰਨੇ ਬੰਦੇ ਸੀ ਜਿਨ੍ਹਾਂ ਨੇ?
ਤੇ ਇਹ ਸਾਡੇ ਕੋਲ ਸੱਤਾਂ ਬੰਦਿਆਂ ਅਗੇਂਸਟ FIR ਦਰਜ ਕੀਤੀ ਗਈ ਆ। ਇਹਨੇ ਛਾਪੇਮਾਰੀ ਚੱਲ ਰਹੀ ਹੈ ਨਾ ਤੇ ਦੋ ਬੰਦੇ ਤੇ ਗ੍ਰਿਫਤਾਰ ਕੀਤੇ ਗਏ।
ਚਲਾਈ ਗਈ ਸਰ?
ਗੋਲੀ ਚੱਲੀ ਗਈ ਆ ਜੀ ਆਪਣੇ ਇੱਕ ਗੋਪੀ ਆ ਮੁੰਡਾ ਤੇ ਇੱਕ ਸੋਨਾ ਡੇਲੇ ਵੱਲੋਂ ਤੇ ਦੋਨਾਂ ਵੱਲੋਂ ਗੋਲੀ ਚਲਾਈ ਗਈ ਆ।
ਜਿਹੜੇ ਫੜੇ ਬੰਦੇ, ਉਹਨਾਂ ਦਾ ਕੀ ਨਾਮ?
ਉਹ ਐਸਓ ਸਾਹਿਬ ਦੀ ਪਾਰਟੀ ਗਈ ਸੀ ਰੇਡ ਕਰਨ ਵਾਸਤੇ ਦੋਸ਼ੀਆਂ ਤੇ, ਉਹ ਲੈ ਕੇ ਆਏ ਆ ਉਹਦੇ ਨਾਮ। ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਇਹਨਾਂ ਦੇ ਪਹਿਲਾਂ ਪਰਚੇ ਦਰਜ ਇਹਨਾਂ ਦੇ ਉੱਤੇ ਜੀ।
ਤੇ ਇਹ
ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਹੈਗਾ ਵਾ, ਇਹ ਤੇ ਕੋਈ 9 ਪਰਚੇ ਦਰਜ ਆ ਪਹਿਲਾਂ ਤੋਂ।
ਕੀ ਰੰਜਿਸ਼ ਕੀ ਚੱਲਦੀ ਆ ਰਹੀ ਭਾਜੀ ਇਹਨਾਂ ਦੀ?
ਨਹੀਂ, ਪਲਾਟ ਦਾ ਝਗੜਾ ਆਪਸ ਵਿੱਚ ਚੱਲਦਾ ਜੀ, ਰੰਜਿਸ਼ ਤੇ ਪੁਰਾਣੀ ਕੋਈ ਨਹੀਂ। ਮਾਰੇ ਪਲਾਟ ਦੇ ਝਗੜੇ ਤੋਂ ਤੂੰ ਤੂੰ ਮੈਂ ਮੈਂ ਹੋ ਗਈ, ਉਹ ਤੋਂ ਇਹਨਾਂ ਦਾ ਆਪਸ ਵਿੱਚ ਗੋਲੀ ਚੱਲ ਗਈ ਆ।
ਕਿੰਨੇ ਫਾਇਰ ਹੋਏ ਨੇ ਟੋਟਲ?
ਚਾਰ ਫਾਇਰ ਪਤਾ ਲੱਗਾ ਮੌਕੇ ਤੇ, ਬਾਕੀ ਪੋਸਟਮਾਰਟਮ ਦੇ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਵੀ ਕਿੰਨੀਆਂ ਗੋਲੀਆਂ।
ਸਰ, ਕੋਈ ਖੋਲ ਵੀ ਬਰਾਮਦ ਹੋਏ?
ਕੀ ਨਾਮ ਭਾਈ ਤੁਹਾਡਾ?
ਨਹੀਂ ਨਹੀਂ।
ਰਣਜੀਤ ਸਿੰਘ।
ਕੀ ਗੱਲ ਹੋਈ ਹੈ ਜੀ?
ਗੱਲ ਮੇਰਾ ਭਰਾ ਹੀ ਹੈ, ਮਤਲਬ ਫਰੈਂਡ ਸਰਕਲ ਦੇ ਵਿੱਚ ਹੈਗਾ, ਉਹ ਬੜਾ ਬੜਾ ਪਿਆਰ ਹੈ। ਹਰਪ੍ਰੀਤ ਸਿੰਘ। ਇਦਾਂ ਹੀ ਪਲਾਟ ਦਾ ਕੋਈ ਸਾਡਾ ਝਗੜਾ ਚੱਲਦਾ ਸੀ ਕਾਫੀ ਦੇਰ ਦਾ ਹੀ, ਤੇ ਉਹਦੇ ਵਿੱਚ ਰਾਜੀਨਾਮਾ ਇਹਨਾਂ ਕੀਤਾ 3-4 ਦਿਨ ਪਹਿਲਾਂ, ਤੇ ਬਾਅਦ ਇਦਾਂ ਬੁਲਾਇਆ ਵਾ ਧੋਖੇ ਨਾਲ, ਤੇ ਬੁਲਾ ਕੇ ਤੇ ਮਤਲਬ ਗੋਲੀਆਂ ਮਾਰ ਗਏ।
ਕਿਹੜੇ ਬੰਦਿਆਂ ਨੇ ਮਾਰੀ?
ਭਗਤੂਪੁਰ ਦਾ ਮੁੰਡਾ ਕਾਲਾ, ਸੁਖਵਿੰਦਰ ਸਿੰਘ ਕਾਲਾ।
ਕੀ ਰੰਜਿਸ਼ ਕੀ ਹੈ?
ਪਲਾਟ ਦਾ ਕੋਈ ਭਾਈ ਝਗੜਾ ਸੀ, ਮਤਲਬ ਪੁਰਾਣੀ। ਇਹਦਾ ਰਾਜੀਨਾਮਾ ਹੋ ਗਿਆ ਸੀ ਥੋੜੇ ਦਿਨ ਪਹਿਲਾਂ, ਇਹਨਾਂ ਨੇ ਬਹਿ ਕੇ ਰਾਜੀਨਾਮਾ ਕੀਤਾ। ਰਾਜੀਨਾਮਾ ਹੋਣ ਦੇ ਬਾਵਜੂਦ ਮਤਲਬ ਇਦਾਂ ਬੁਲਾਇਆ ਵਾ ਪਿਆਰ ਨਾਲ, ਬੁਲਾ ਕੇ ਤੇ ਇਦਾਂ ਗੋਲੀਆਂ ਮਾਰੀਆਂ।
ਕਿੰਨੇ ਕੁ ਵਜੇ ਦਾ ਟਾਈਮ ਹੈ?
5 ਤੋਂ 6 ਵਜੇ ਦੇ ਵਿੱਚ ਵਿੱਚ ਭਾਈ।
ਕਾਹਤੇ ਆਏ ਬੰਦੇ?
ਕਾਰ ਤੇ, ਸਵਿਫਟ ਕਾਰ।
ਕਿੰਨੇ ਬੰਦੇ?
ਪੰਜ ਤੋਂ ਛੇ ਜਣੇ ਭਾਜੀ ਹੈਗੇ, ਪੰਜ ਜਾਂ ਛੇ ਜਣੇ ਸੀ। ਸੀਸੀਟੀਵੀ ਫੋਟੋ ਨਹੀਂ ਹੈਗੀਆਂ ਕੋਈ ਸਾਡੇ ਕੋਲ, ਉਹ ਪੁਲਿਸ ਕਰ ਰਹੀ। ਇੱਕ ਗਰਦਨ ਤੇ ਆ, ਇਹਦਾ ਪਿੱਠ ਤੇ ਆ, ਮਤਲਬ ਇਦਾਂ ਢਿੱਡ ਤੇ ਆ ਕੁਛ, ਮਤਲਬ ਇਦਾਂ ਛਾਤੀ ਦੇ ਵਿੱਚ ਆ।
ਉਸ ਵੇਲੇ ਮੌਤ ਹੋ ਗਈ?
ਹਾਂ, ਔਨ the spot.
ਕਿੰਨੀਆਂ ਕੁ ਗੋਲੀਆਂ?
ਗੱਲ ਇਹਨਾਂ ਦਾ ਕੋਈ ਝਗੜਾ ਚੱਲਣ ਦਿਆ ਸੀ ਜੇ, ਹਰਜੀਤ ਭਾਈ ਜਿਹੜੇ, ਹਰਪ੍ਰੀਤ ਭਾਈ ਜਿਹੜੇ ਆ, ਉਹਨਾਂ 'ਚ ਕੋਈ ਪਲਾਟ ਦਾ ਝਗੜਾ ਚੱਲਣ ਦਿਆ ਸੀ ਕਿਸੇ ਨਾਲ, ਉਹ ਦਿੱਕਤ ਉਹਨਾਂ ਨੇ ਗੋਲੀਆਂ ਗੋਲੀਆਂ ਉਹਨਾਂ ਨੂੰ ਮਾਰਤੀਆਂ।
ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ? ਕਿਹੜੇ
ਕਹਿੰਦੇ ਇਹ ਕਿ ਤਿੰਨ ਕੋਈ ਜਣੇ ਹੈਗੇ, ਤਿੰਨ ਚਾਰ ਜਣੇ।
ਕਿੰਨੇ ਦੇਰ ਤੋਂ ਪੁਰਾਣੀ ਰੰਜਿਸ਼ ਚੱਲਣ ਦੀ ਸੀ?
ਅੱਜ ਜਦੋਂ ਦਾ ਪਲਾਟ ਦਾ ਹੈਗਾ ਜੀ, ਉਦੋਂ ਦਾ ਹੀ ਭਾਈ ਹੈਗਾ ਜੀ। ਸਾਲ ਦੀ ਗੱਲ ਜੀ।
ਕਿੰਨੀਆਂ ਵੱਜੀਆਂ ਗੋਲੀਆਂ?
ਐ ਨਹੀਂ ਜੇ ਪਤਾ, ਹੁਣ ਪੋਸਟਮਾਰਟਮ ਤੋਂ ਪਤਾ ਲੱਗੇਗਾ ਕਿੰਨੀਆਂ ਕੁ ਵੱਜੀਆਂ ਜੀ।
ਤੁਹਾਡਾ ਕੀ ਲੱਗਦਾ ਹਰਪ੍ਰੀਤ?
ਦੋਸਤ ਲੱਗਦੇ ਜੀ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਸਰ।
ਪੁਲਿਸ ਕੀ ਆਂਦੀ?
ਹਾਂਜੀ।
ਪੁਲਿਸ
ਪੁਲਿਸ ਵੱਲੋਂ ਹਜੇ ਤੱਕ ਤਾਂ ਕੁਝ ਚੱਜ ਦਾ ਦਿਖਿਆ ਨਹੀਂ ਜੀ। ਤੁਹਾਡੇ ਸਾਹਮਣੇ ਜੀ, ਤੁਹਾਡੇ ਨਾਲ ਵੀ ਨਹੀਂ ਗੱਲ ਕਰਨ ਦੇ ਜੀ। ਜੋ ਵੀ ਹੈਗਾ, ਇਨਸਾਫ ਦੀ ਮੰਗ ਹੈਗੀ।